ਆਟਾ ਰੱਖ ਛੱਡੋ, ਉਹਨੂੰ ਕਣਕ ਦੀ ਰੋਟੀ ਦੇਣੀ। ਅੱਛਾ। ਤੇ ਆਪ ਮਕਈ ਦੀਆਂ ਪਕਾ ਕੇ ਜੇ ਬੰਦੇ ਲੱਗਣੇ, ਐਡੇ ਐਡੇ ਥਹਿ ਪਕਾ ਕੇ ਬਾਹਰ ਘੱਲਣੀਆਂ। ਨਹੀਂ ਪਤਾ ਕਿਹਨੇ ਤੜਕਾ ਲਾਉਣਾ।
ਹਾਂ, ਹਾਂ।
100 ਚੋਂ ਇੱਕ ਘਰ ਤੜਕਾ ਲੱਗਦਾ ਸੀ ਤੇ ਬਾਕੀ ਉਵੇਂ ਹੀ ਸੀ।
ਤੜਕਾ ਹੀ ਹੋ ਜਾਣਾ ਬੀਜੀ ਨੇ, ਕੌਲੀ ਕੌਲੀ, ਦੋ ਦੋ ਕੌਲੀਆਂ ਘਿਓ ਦੀਆਂ ਪਾ ਦੇਣੀਆਂ ਵਿੱਚ।
ਪਾਉਣੀਆਂ। ਹੈਂ? ਆਖਣਾ ਰੇਹਦੀ ਦਾਲ ਚ ਪਾਓ।
ਅੱਛਾ, ਇੱਥੇ।
ਇੱਥੇ ਹੀ ਲੋਕਾਂ ਨੇ ਆਟਾ ਪਿਹਾਉਣਾ, ਇੱਥੇ ਹੀ ਆ ਲੋਕਾਂ ਨੇ ਦਾਲਾਂ ਦਲਾਉਣੀਆਂ ਛੋਲਿਆਂ ਦੀਆਂ।
ਆਹ ਜਿੱਥੇ ਗੁਰਦੁਆਰਾ ਸਾਹਿਬ ਆ, ਇੱਥੇ ਤੇ ਮੜ੍ਹੀਆਂ ਦੇ, ਇਹਦੇ ਪਰਲੇ ਬੰਨੇ ਕਾਰਖਾਨਾ।
ਪਰਲੇ ਬੰਨੇ ਕਾਰਖਾਨਾ ਹੈ, ਮੈਂ ਵੇਖਿਆ ਕਾਰਖਾਨਾ ਤੇ।
ਅੱਛਾ।
ਤੇ ਇੱਥੇ ਦਾਲ ਦਲਾਉਣੀ, ਮਣ ਮਣ ਪੱਕੇ ਮਸਰ ਦਲਾਉਣੇ।
ਅੱਛਾ।
ਛੋਲੇ ਦਲਾਉਣੇ, ਉਹ ਘਰ ਦੀਆਂ ਦਾਲਾਂ ਖਾਈ ਦੀਆਂ ਸੀ, ਮੂੰਗੀ ਦੀ ਉਂਜ ਵਾਧੂ ਹੋਣੀ ਜੇ ਕਿਸੇ ਨੂੰ।
ਮੇਰੇ ਚੈਨਲ ਝੰਗ ਦੀ ਰਾਹ ਤੇ ਸਵਾਗਤ ਦੋਸਤੋ। ਸ਼ੇਰ ਆ, मैं ज़िंदगी के खराबे में खो गया, खुद को मिलता तो प्यार कर लेता। ਇਹ ਸਾਡੀ ਜ਼ਿੰਦਗੀ ਆ, ਇਹਦੇ 'ਚ ਬੜਾ ਕੁਝ ਆ ਜੋ ਪਿੱਛੇ ਰਹਿ ਜਾਂਦਾ, ਅਤੀਤ ਦੀਆਂ ਯਾਦਾਂ ਔਰ ਜ਼ਿੰਦਗੀ ਦੇ ਰਾਹਾਂ 'ਚ ਕੋਈ ਵਿਛੜ ਗਏ ਯਾਦ ਆਉਂਦੇ ਆ। ਔਰ ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਹੁੰਦੀਆਂ ਜਿਨ੍ਹਾਂ ਤੋਂ ਅਸੀਂ ਉੱਪਰ ਨਿਕਲ ਆਉਂਦੇ ਹਾਂ, ਫਿਰ ਉਹ ਚੀਜ਼ਾਂ ਜਿਹੜੀਆਂ ਉਹਨਾਂ ਤੇ ਹਾਸਾ ਵੀ ਆਉਂਦਾ ਤੇ ਅਸੀਂ ਪੁਰਾਣੀਆਂ ਗੱਲਾਂ ਵੀ ਕਰਦੇ ਹਾਂ। ਔਰ ਸਾਡੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਆ, ਇਹ ਕਿਤਾਬਾਂ ਵਾਂਗੂ ਹੁੰਦੇ ਆ। ਇਹਨਾਂ ਦੇ ਜਿਹੜੇ ਵੀ ਪੰਨੇ ਤੇ ਹੱਥ ਰੱਖੋ, ਕੁਝ ਨਾ ਕੁਝ ਜ਼ਰੂਰ ਮਿਲਦਾ। ਔਰ ਮੇਰੀ ਕੋਸ਼ਿਸ਼ ਵੀ ਇਹੀ ਹੁੰਦੀ ਆ ਕਿ ਮੈਂ ਬਜ਼ੁਰਗਾਂ ਦੇ ਨਾਲ ਬਹਿ ਕੇ ਤੇ ਅਤੀਤ ਦੇ ਕਿਤਾਬ ਦੇ ਪੰਨਿਆਂ ਨੂੰ ਜ਼ਰੂਰ ਫਰੋਲਾਂ, ਜਿੱਥੋਂ ਕੁਝ ਨਾ ਕੁਝ ਸਾਨੂੰ, ਸਾਡੇ ਬੱਚਿਆਂ ਨੂੰ ਜ਼ਰੂਰ ਮਿਲੇ। ਔਰ ਮੇਰੀ ਅੱਜ ਦੀ ਇਹੋ ਹੀ ਕੋਸ਼ਿਸ਼ ਆ, ਮੈਨੂੰ ਦੋ ਪਲ ਮਿਲੇ ਸੀ ਔਰ ਮੈਂ ਕਿਹਾ ਬੀਜੀ ਹੋਣਾਂ ਨਾਲ ਬਹਿ ਕੇ ਔਰ ਕੋਈ ਦੋ ਚਾਰ ਅਤੀਤ ਦੀਆਂ ਗੱਲਾਂ ਆਪਣੇ ਘਰਾਂ ਦੀਆਂ, ਪਰਿਵਾਰਾਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਾਂ। ਤੇ ਆਓ ਮਿਲਦੇ ਹਾਂ ਬੀਜੀ ਹੋਣਾਂ ਨਾਲ, ਕਰਦੇ ਹਾਂ ਗੱਲਬਾਤ।
ਆਟਾ ਰੱਖ ਛੱਡੋ, ਉਹਨੂੰ ਕਣਕ ਦੀ ਰੋਟੀ ਦੇਣੀ।
ਅੱਛਾ।
ਤੇ ਆਪ ਮਕਈ ਦੀਆਂ ਪਕਾ ਕੇ ਜੇ ਬੰਦੇ ਲੱਗਣੇ, ਐਡੇ ਐਡੇ ਥਹਿ ਪਕਾ ਕੇ ਬਾਹਰ ਘੱਲਣੀਆਂ।
ਅੱਛਾ।
ਮਕਈ ਦੀਆਂ ਘੱਲਣੀਆਂ, ਸਾਗ ਰਿੰਨ੍ਹਣੇ, ਸਬਜ਼ੀਆਂ ਰਿੰਨ੍ਹਣੀਆਂ। ਉਦੋਂ ਇੰਨੇ ਲੋਕਾਂ 'ਚ ਆਹ ਪਖੰਡ ਹੈ ਨਹੀਂ ਸੀ ਜਿੰਨੇ ਹੁਣ ਆ। ਲੋਕਾਂ ਨੇ ਵਾਹਿਗੁਰੂ ਆਖ ਕੇ, ਘਿਓ ਰੱਖ ਕੇ ਮਕਈ ਦੀ ਰੋਟੀ ਤੇ ਉਸ ਤਰ੍ਹਾਂ ਹੀ ਖਾਈ ਜਾਣੀ, ਲੂਣ ਭੁੱਕ ਲੈਣਾ।
ਤੇ ਨਹੀਂ, ਜਿਹੜਾ ਇਹਦਾ ਆਟਾ ਸੀ ਬਾਜਰੇ ਦਾ, ਇਹਨੂੰ ਪੀਂਹਦੇ ਕਾਹਤੇ ਸੀ? ਚੱਕੀ ਤੇ?
ਚੱਕੀ ਨਾਲ।
ਖਰਾਸ ਤੇ?
ਖਰਾਸ ਤੇ। ਚੱਕੀ ਨਾਲ ਪੀਂਹਦੇ ਸੀ। ਚੱਕੀ ਨਾਲ ਪੀਸ ਕੇ ਆਟਾ ਬਹੁਤ ਵਧੀਆ ਸੀ। ਜਦੋਂ ਉਹਨੂੰ ਪਕਾਉਣਾ ਨਾ, ਉਹ ਸੀਮੈਂਟ ਵਰਗੀ ਰੋਟੀ ਹੁੰਦੀ।
ਅੱਛਾ।
ਸੇਮ ਹੀ ਜਿਵੇਂ ਸੀਮੈਂਟ ਦੀ ਪੱਕੀ, ਹੁਣ ਵੀ ਉਸ ਤਰ੍ਹਾਂ ਦੀ ਹੋਊ। ਹਾਂ। ਪਰ ਖਾਂਦੇ ਸੀ, ਜੇ ਆਖਣਾ ਜੋੜ ਦੁਖਦੇ ਆ, ਉਹ ਖਾਂਦੇ।
ਹਾਂ, ਮੈਂ ਗੁਜਰਾਤ ਰਿਹਾ ਨਾ ਬੀਜੀ। ਹਾਂ। ਹੁਣ ਵੀ ਆਹ 5-4 ਸਾਲ ਦੀ ਗੱਲ ਆ। ਆਹ ਜਿੰਨਾ ਦਾ ਰਣ ਕੱਛ ਦਾ ਏਰੀਆ ਗੁਜਰਾਤ ਦਾ, ਉਹ ਸਾਰੇ ਰੋਟੀ ਉਹਨੂੰ ਰੋਟਲਾ ਕਹਿੰਦੇ, ਉਹ ਬਾਜਰਾ ਹੀ ਖਾਂਦੇ।
ਬਾਜਰਾ ਹੀ ਬਾਜਰਾ।
ਦੇਸੀ ਘਿਓ ਨਾਲ ਖਾਂਦੇ ਰੋਟੀ ਬਾਜਰੇ ਦੀ।
ਉਹਦੇ ਤੇ ਤੂੰ ਘਿਓ ਜਿੰਨਾ ਪਾਈ ਜਾਵੇਂ ਨਾ, ਉਹਦੇ ਵਿੱਚ ਹੀ ਵੜਦਾ ਜਾਣਾ।
ਆਹ, ਹੁੰਦੀ ਸੀਮੈਂਟ ਵਰਗੀ।
ਉਹ ਐਵੇਂ ਸੀਮੈਂਟ ਵਰਗੀ। ਹੁਣ ਵੀ ਖਾਂਦੇ, ਕਈਆਂ ਦੇ ਜੋੜ ਦੁਖਦੇ ਆ ਨਾ। ਹੁਣ ਤੇ ਆਟੇ ਉਹ ਕਣਕ ਦੇ ਆ, ਕੋਈ ਇਹਦਾ ਆਂਹਦਾ ਚੰਗਾ, ਕੋਈ ਇਹਦਾ ਆਂਹਦਾ ਚੰਗਾ, ਸਮਝ ਨਹੀਂ ਆਉਂਦੀ।
ਤੇ ਆਪਣੇ ਪਿੰਡ 'ਚ ਕਿੰਨੇ ਖਰਾਸ ਸੀ?
ਆਹ, ਖਰਾਸ ਤੇ ਪਿਹਾਉਂਦੇ ਸੀ ਪਹਿਲਾਂ।
ਨਹੀਂ, ਕਿੰਨੇ ਖਰਾਸ ਸੀ ਇਹ?
ਇੱਥੇ ਸਾਡੇ ਇੱਥੇ ਲੱਗਾ ਹੁੰਦਾ ਸੀ। ਇੱਕੋ ਮਸ਼ੀਨ ਸੀ ਆ ਜਿੱਥੇ ਕਾਰਖਾਨਾ।
ਅੱਛਾ, ਇੱਥੇ।
ਇੱਥੇ ਹੀ ਲੋਕਾਂ ਨੇ ਆਟਾ ਪਿਹਾਉਣਾ, ਇੱਥੇ ਹੀ ਆ ਲੋਕਾਂ ਨੇ ਦਾਲਾਂ ਦਲਾਉਣੀਆਂ ਛੋਲਿਆਂ ਦੀਆਂ।
ਆਹ ਜਿੱਥੇ ਗੁਰਦੁਆਰਾ ਸਾਹਿਬ ਆ, ਇੱਥੇ ਤੇ ਮੜ੍ਹੀਆਂ ਦੇ, ਇਹਦੇ ਪਰਲੇ ਬੰਨੇ ਕਾਰਖਾਨਾ।
ਪਰਲੇ ਬੰਨੇ ਕਾਰਖਾਨਾ ਹੈ, ਮੈਂ ਵੇਖਿਆ ਕਾਰਖਾਨਾ ਤੇ।
ਅੱਛਾ।
ਤੇ ਇੱਥੇ ਦਾਲ ਦਲਾਉਣੀ, ਮਣ ਮਣ ਪੱਕੇ ਮਸਰ ਦਲਾਉਣੇ।
ਅੱਛਾ।
ਛੋਲੇ ਦਲਾਉਣੇ, ਉਹ ਘਰ ਦੀਆਂ ਦਾਲਾਂ ਖਾਈ ਦੀਆਂ ਸੀ, ਮੂੰਗੀ ਦੀ ਉਂਜ ਵਾਧੂ ਹੋਣੀ। ਜੇ ਕਿਸੇ ਨੂੰ ਲੋੜ ਹੋਣੀ ਤੇ ਦਲਾ ਲੈਣੀ, ਨਹੀਂ ਤੇ ਸਾਬਤ ਰਿੰਨ੍ਹ ਲੈਣੀ।
ਆਹੋ, ਉਹਨਾਂ ਦੇ ਮਕਈ ਵਾਧੂ ਹੋ ਜਾਂਦੀ।
ਦਾ ਜਿਹੜੀ ਦਾਲ ਸੀ ਨਾ, ਸਵਾਦ ਸੀ। ਹੁਣ ਨਹੀਂ ਹੈਗਾ, ਪਤਾ ਨਹੀਂ ਕਿਉਂ ਨਹੀਂ ਹੈਗਾ। ਉਦੋਂ ਰਿੱਝਦੀ ਮੂੰਗੀ ਦੀ ਦਾਲ 'ਚ ਨਾ ਗੰਢੇ ਕੁੱਟ ਕੇ ਸੁੱਟਣੇ, ਲਸਣ ਕੁੱਟ ਕੇ ਸੁੱਟਣਾ।
ਕਿਆ ਬਾਤ।
ਲਾਲ ਦਾਲ ਹੋ ਜਾਣੀ, ਫਿਰ ਉਹਨੂੰ ਥੱਲੇ ਲਾਹੁਣਾ। ਤੇ ਉਦੋਂ ਤੜਕਿਆਂ ਦਾ ਨਹੀਂ ਪਤਾ ਕਿਸੇ ਨੇ ਤੜਕਾ ਲਾਉਣਾ।
ਹਾਂ ਹਾਂ।
100 ਚੋਂ ਇੱਕ ਘਰ ਤੜਕਾ ਲੱਗਦਾ ਸੀ ਤੇ ਬਾਕੀ ਉਵੇਂ ਹੀ ਸੀ।
ਤੜਕਾ ਹੀ ਹੋ ਜਾਣਾ ਬੀਜੀ ਨਾ, ਕੌਲੀ ਕੌਲੀ, ਦੋ ਦੋ ਕੌਲੀਆਂ ਘਿਓ ਦੀਆਂ ਪਾ ਦੇਣੀਆਂ ਵਿੱਚ।
ਪਾਉਣੀਆਂ। ਹੈਂ? ਆਖਣਾ ਰਿੱਝਦੀ ਦਾਲ 'ਚ ਪਾਓ।
ਮੈਂ ਵੇਖਿਆ।
ਛੰਨਿਆਂ 'ਚ ਦਾਲ ਖਾਣੀ, ਐਡੇ ਐਡੇ ਕੈਂਹ ਦੇ ਛੰਨੇ ਹੋਣੇ। ਮਕਈ ਦੀਆਂ ਰੋਟੀਆਂ ਦੇ ਨਾਲ ਤੇ ਦਾਲ ਸਬਜ਼ੀ ਖੁੱਲ੍ਹੀ ਹੋਊ ਤੇ ਉਹ ਲੰਘਦੀਆਂ ਨਹੀਂ ਤੇ ਲੰਘਦੀਆਂ ਨਹੀਂ ਗਾ। ਤੇ ਖੁੱਲ੍ਹਾ ਘਿਓ ਜਿਹੜਾ ਨਾ, ਉਦੋਂ ਬਹੁਤ ਹੁੰਦਾ ਸੀ ਚੱਲ। ਘਿਓ ਓਨਾ ਹੁਣ ਮੈਂ ਚੌਂ ਦਿਨਾਂ ਦਾ ਕੱਢਦੀ ਤੇ ਓਨਾ ਇੰਨਾ ਇੱਕੇ ਦਿਨ ਦਾ ਕੱਢੀ ਦਾ।
ਚਲ ਮਾਤਾ ਕਰੀਓ, ਗਰਾਹੀ ਵਾਲੇ ਵੀ ਆਏ ਆ, ਪੈਸੇ ਥੋੜ੍ਹੇ ਜਿਹੇ।